ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਚਾਰ ਹੀ ਗੱਬਣਾ ਨੇ ਬਾਈ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਮੁਝੇ ਜੀ?
ਹਾਂਜੀ ਵਧੀਆ ਜੀ।
ਬਾਈ ਨਾਮ ਤੇ ਐਡਰੈਸ ਬੋਲ,
ਨਾਮ ਜਸਵਿੰਦਰ ਸਿੰਘ ਭਾਊ, ਪਿੰਡ ਸੁਰਜੀਤਪੁਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਆ ਜੀ।
ਨੇੜੇ ਪਿੰਡ,
ਨੇੜੇ ਜਲਾਲ ਰਹਿ ਗਿਆ, ਜਲਪੁਰਾ ਭਾਈ ਰਹਿ ਗਿਆ ਜੀ।
ਮੋਬਾਈਲ ਨੰਬਰ ਬੋਲ।
ਨੱਬੇ ਚਾਰ ਸੌ ਦਸ ਅਠਾਸੀ ਅੱਠ ਸੌ ਅਠੱਤਰ ਜੀ।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਜਰਸੀ ਵੜਦੇ ਨੇ, ਕਿਹੜਾ ਸੂਆ ਸੂੰਦੀ ਆ, ਕਿੰਨੇ ਕੁ ਦਿਨ ਲਊ ਬਾਈ,
ਇਹ ਰੀਜਨਲ ਦੂਜਾ ਸੂਆ ਸੂੰਦੀ ਹੈ ਜੀ। ਦਿਨ ਬਸ ਤਿੰਨ ਚਾਰ ਦਿਨ ਆਈ।
ਕਿੰਨਾ ਕੁ ਰਿਕਾਰਡ ਆ ਵੀਰੇ ਦੁੱਧ?
ਰਿਕਾਰਡ ਪਹਿਲੇ ਸੂਏ ਦਾ ਉਹਨਾਂ ਅਠਾਰਾਂ ਲੀਟਰ ਕਿਹਾ ਜੀ ਆਪਾਂ ਨੂੰ।
ਕੱਲੀ ਕੱਚੀ ਕੱਚੀ ਆ ਹਨਾ, ਢਿੱਲ ਦੇਖੋ।
ਹਾਂ ਕੱਚੀ ਹੈ ਜੀ, ਬਾਕੀ ਪਿਓਰ ਪੰਜਾਬ ਵਾਲੀ ਆ ਗਈ।
ਠੀਕ ਆ, ਢਿੱਲ ਬੜੀ ਪਈ ਆ ਹਨਾ, ਬਹੁਤ ਪੋਲਾ ਪਿਆ ਲੇਵਾ ਹਜੇ ਹਨਾ, ਕੱਚੀ ਕੱਚੀ ਆ।
ਹਾਂ ਬਹੁਤ ਜੀ, ਉਹਦਾ ਸੂ ਤੱਕ ਲੈ ਜਾਣਾ ਲੇਵਾ, ਫੁੱਟਬਾਲ ਵਰਗਾ ਕਰ ਜਾਣਾ ਲੇਵਾ ਨੇ।
ਤੇ ਥਾਣ ਦੇਖੋ, ਗੁਲਾਬੀ ਥਾਣ, ਕੱਲਾ ਕੱਲਾ ਥਾਣ, ਪੂਰੀ ਵਿੱਥੀ ਦੇ ਥਾਣ, ਜਿਵੇਂ ਮਰਜੀ ਬੈਠਾ ਰਹੇ ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੇ ਨੇ ਕੁਛ ਨਹੀਂ, ਠੰਡੀ ਸੀਲ।
ਬਾਕੀ ਠੰਡੀ ਸੀਲ ਆ, ਕਿ ਛੜ ਛੱਪੇ ਵਾਲੀ ਲਓ ਜੀ, ਜਿਵੇਂ ਮਰਜੀ। ਬਾਕੀ ਪਿਓਰ ਪੰਜਾਬ ਵਾਲੀ ਵੱਡੇ ਕੱਦ ਚ ਆ ਗਈ, ਛੋਟੀ ਸਮਝ ਕੇ ਨਾ ਤੁਸੀਂ।
ਸਹੀ ਆ। ਮੂਹਰੋਂ ਵੀ ਲੇਵਾ ਚੈੱਕ ਕਰ ਲਓ, ਕਮਾਲ ਕਿਆ ਬਾਤ ਆ, ਨਾੜਾਂ ਨੂੜਾਂ ਫੁੱਲ ਆ।
ਹਾਂ ਲੇਵਾ ਮੂਹਰੇ ਵੇਖ ਲਓ ਕਿੰਨਾ ਲਈ ਫਿਰਦੀ ਲਓ। ਪੂਰੀਆਂ ਹੀ ਦੁੱਧ ਵੀਹ ਬਾਈ ਕਿਲੋ ਪਿਆਊਗੀ।
ਲੈ ਖੋਲ ਇੱਧਰ ਖੁੱਲੇ ਥਾਂ ਦਿਖਾਈਏ। ਕੱਦ ਚੰਗਾ, ਪਲੀ ਵੀ ਚੰਗੀ ਆ, ਕੋਈ ਲਿੱਸੀ ਨਹੀਂ ਲਾਮੀ ਨਹੀਂ, ਥਾਣ ਬਹੁਤ ਚੰਗਾ, ਹੱਥੀ ਚੋਲੇ ਮਸ਼ੀਨਾਂ ਚੋਲਿਓ, ਫੇਸ ਦੀ ਬਿਊਟੀ ਚੰਗੀ ਆ, ਬੋਦੀਵਾਦੀ ਚੰਗੀ ਆ।
ਬਾਕੀ ਪਲੀ ਸਾਂਭੀ ਪੂਰੀ ਆ, ਚਾਰੂ ਪੂਰੀ ਹੈ ਜੀ।
ਠੀਕ ਹੈ ਵੀਰੇ, ਹੂੰ ਠੀਕ ਹੈ ਜੀ।
ਉਹ ਸਿੱਟੀ ਆ ਮਗਰ ਸਭ ਪਾਰ ਆ।
ਤੋਰਾ ਚੈੱਕ ਕਰ ਲਓ, ਤੋਰਾ ਵੀ ਕਰਮ ਵਾਲੀ ਦਾ ਇੱਕ ਨੰਬਰ ਆ। ਕੱਲੀ ਕੱਚੀ ਕੱਚੀ ਆ, ਕੱਚੀ ਵੀ ਕੋਈ ਬਾਹਲੇ ਦਿਨਾਂ ਦੀ।
ਕੱਚੀ ਬਸ ਤਿੰਨ ਚਾਰ ਦਿਨ ਦੀ ਕੱਚੀ ਵੀ ਕੋਈ ਬਾਹਲੀ ਨਹੀਂ।
ਸਹੀ ਹੈ ਵੀਰੇ। ਤੇ ਕੀ ਮੁੱਲ ਆ ਫਿਰ ਜਾਇਜ਼,
ਇਹ ਦੇ ਦਾਂਗੇ ਅੱਜ ਤਿਹੱਤਰ ਹਜ਼ਾਰ ਰੁਪਏ ਦੀ।
ਮਾਨਤਾਨ ਹੋ ਜੂ?
ਹਾਂ ਥੋੜਾ ਘਣਾ ਕਰ ਦਾਂਗੇ।
ਠੀਕ ਆ ਬਾਈ, ਤਿਹੱਤਰ ਹਜ਼ਾਰ ਰੁਪਿਆ ਮੁੱਲ ਆ ਬਾਈ, ਮਾਨਤਾਨ ਜਿਹੜਾ ਮੌਕੇ ਤੇ ਕੋਈ ਚੱਕਰ ਨਹੀਂ ਹੋ।
ਬਾਕੀ ਹੁਣ ਪਲੀ ਵੀ ਆ ਪੂਰੀ ਬਈ ਵੈੜ।
ਹਾਂ ਪਲੀ ਵੀ ਚੰਗੀ ਆ, ਜਾਨ ਵਾਲੀ ਬੈੜ ਆ, ਕੱਲੀ ਕੱਚੀ ਕੱਚੀ ਆ, ਅੰਦਾਜ਼ਾ ਉਸ ਹਿਸਾਬ ਨਾਲ ਲਾ ਲਿਓ। ਸਾਰੀਆਂ ਬਲ ਢਿੱਲਾਂ ਕੱਢ ਜਾਣੀਆਂ, ਪੂਰਾ ਪੰਡ ਵਾਲਾ ਲੇਵਾ ਲੈ ਕੇ ਨਾ ਕਰਮ ਵਾਲੀ ਨੇ ਫੇਰ ਸੂਣਾ।
ਬਾਕੀ ਕੱਦ ਕੁੱਦ ਪੂਰਾ ਹੀ ਐ, ਛੋਟੀ ਸਮਝ ਕੇ ਨਾ ਬਈ।
ਹਾਂ ਕੱਦ ਦਾ ਅੰਦਾਜ਼ਾ ਲਾ ਲਿਓ ਬਾਈ, ਬਰਾਬਰ
ਪਿਓਰ ਜਰਸੀ ਜਿਹਨੂੰ ਕਹਿ ਦਿੰਦੇ ਆਪਾਂ, ਐ ਨਹੀਂ ਕਿ ਹਿਮਾਚਲ ਵਾਲੀ ਹੋਊਗੀ।
ਸਹੀ ਗੱਲ ਆ ਬਾਈ।
ਬਾਕੀ ਠੰਡੀ ਠੁੰਡੀ ਮੇਨ ਗੱਲ ਬਈ ਠੰਡੀ ਦੀ ਆ, ਜਿਵੇਂ ਮਰਜ਼ੀ ਫੇਰੀ ਚਲੋ।
ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ ਹਨਾ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ।
ਬਾਕੀ ਮੇਨ ਗੱਲ ਬਾਈ ਥਾਨ ਦੀ ਕੁਆਲਿਟੀ ਵੇਖ।
ਲੈ ਇੱਕ ਨੰਬਰ ਥਾਣ, ਮੁੱਠੀ ਵਾਲਾ ਥਾਣ,
ਬਾਕੀ ਆ ਲੇਵਾ ਕਾਗਜ਼ ਵਰਗਾ ਪਿਆ, ਉਹਨੇ ਸਾਰਾ ਭਰ ਜਾਣਾ ਬਈ।
ਕਾਗਜ਼। ਹੂੰ
ਵੀਹ ਬਾਈ ਕਿਲੋ ਦੁੱਧ ਹੱਸ ਕੇ ਪਿਆਊਗੀ।
ਠੀਕ ਹੈ ਵੀਰੇ। ਅੱਗੇ ਆ ਗਈ ਦੋ ਨੰਬਰ ਸਾਹੀਵਾਲ।
ਇਹ ਸਾਹੀਵਾਲ ਆ ਗਈ ਜੀ। ਹਾਂਜੀ ਇਹ ਵੀ ਦੂਜਾ ਸੂਆ ਜੀ।
ਕਿਹੜਾ ਸੂਆ ਵੀਰੇ? ਇਹ ਕਿੰਨੇ ਦਿਨ ਲਊ?
ਇਹ ਲੈ ਜੂਗੇ ਇਹਦੇ ਪੰਜ ਕੁ ਦਿਨ ਜੀ।
ਪੰਜ ਕੁ ਦਿਨ।
ਹਾਂਜੀ ਹਾਂਜੀ।
ਕਿੰਨਾ ਕੁ ਰਿਕਾਰਡ ਇਹਦਾ?
ਇਹਦਾ ਸਤਾਰਾਂ ਲੀਟਰ ਦਾ ਉਹਨਾਂ ਨੇ ਕਿਹਾ ਜੀ, ਸਤਾਰਾਂ ਅਠਾਰਾਂ ਹੀ ਆਪਾਂ ਗਰੰਟੀ ਤੇ ਭੇਜ ਵੀ ਦੇਵਾਂਗੇ।
ਸਤਾਰਾਂ। ਓਕੇ ਠੀਕ ਆ ਬਾਈ।
ਹਾਂਜੀ ਬਾਕੀ ਥਾਂ ਤੁਹਾਨੂੰ ਵਿਖਾ ਦਿਓ, ਮੇਨ ਗੱਲ ਆ।
ਪਲੀ ਵੀ ਬਹੁਤ ਆ ਹਨਾ।
ਹਾਂ ਬਹੁਤ ਸੰਭੀ ਵੀ ਬਈ ਯਾਰ, ਸ਼ਾਈਨਿੰਗ ਸ਼ੂਨਿੰਗ ਪਿੰਡੇ ਤੇ ਬਹੁਤ ਆ।
ਹਾਂ ਬਾਕੀ ਠੰਡੀ ਆ, ਕਲਰ ਬੜਾ ਚੰਗਾ, ਥਾਣ ਮੁੱਠੀ ਵਾਲਾ ਥਾਣ ਬਈ, ਮੱਝ ਹੀ ਆ ਬਣੀ ਤੇ ਹਨਾ, ਤੇ ਉਹ ਮੱਝ ਵਾਲਾ ਹੀ ਥਾਣ ਲੱਗਿਆ, ਮੱਝ ਵਾਂਗੂ ਹੀ ਫੈਂਟ ਆਊ, ਗਰਮੀ ਨਹੀਂ ਮੰਨਦੇ।
ਬਾਕੀ ਥਾਨ ਵੇਖੋ, ਮੱਝ ਮੱਝ ਜੀ ਮੱਝ। ਹਾਂ ਹਾਂ ਹਾਂ। ਬਾਕੀ ਆ ਫੇਸ ਫੂਸ ਵਿਖਾ ਦਿਓ।
ਬਿਊਟੀ ਚੈੱਕ ਕਰ ਲਓ।
ਓਰੀਜਨਲ ਜੇ ਦੂਜਾ ਤੇ ਦੂਜਾ ਹੀ ਹੋਊ ਬਈ ਯਾਰ।
ਹੂੰ ਸਾਹੀਵਾਲ ਮੰਗ ਫੁੱਲ ਆ, ਮਿਲਦੀ ਘੱਟ ਹੈਗੀ, ਖਾਸ ਕਰਕੇ ਠੰਡਾ ਪਸ਼ੂ ਬਹੁਤ ਘੱਟ ਮਿਲਦਾ।
ਹਾਂ ਐਵੇਂ ਸੀਮਨ ਕਹਿ ਦਾਂਗੇ ਵੀ ਫਲਾਨੇ ਦੀ ਆਪਾਂ ਨੂੰ ਮਿਲਿਆ ਨਹੀਂ ਨਾ, ਆਪਾਂ ਕਹਿਣਾ ਜੀ ਕਿ ਨਹੀਂ।
ਸਹੀ ਆ ਬਾਈ, ਸਹੀ ਆ।
ਹੁਣ ਜਿਹੜੇ ਸਾਨੂੰ ਪਲੀ ਪਲਾਈ ਹੈਗਾ ਮਿੰਟ ਹੀ ਕਹਿ ਦੇਣਾ, ਆਪਾਂ ਤਾਂ ਮੂੰਹ ਹੀ ਲਾਉਣਾ ਲਾ ਦੇਣਾ ਜੀ।
ਹੂੰ ਸਹੀ ਆ ਬਾਈ, ਨਹੀਂ ਜ਼ਰੂਰ।
ਹਾਂ ਬਾਕੀ ਠੰਡੀ ਠੰਡੀ ਬਹੁਤ ਹੈ, ਵੀ ਨਹੀਂ ਖਰਾਬ ਕਰਨ ਵਾਲੀ।
ਓਕੇ ਤੇ ਇਹਦਾ ਓਕੇ ਬਾਈ, ਇਹਦਾ ਮੁੱਲ ਜਾਇਜ਼
ਹਾਂ ਦੁੱਧ ਸਤਾਰਾਂ ਉੱਨੀ ਕਿਲੋ ਪਿਆ ਦੂ ਆਰਾਮ ਨਾਲ। ਇਹ ਦੇ ਦਾਂਗੇ ਸਤਾਹਠ ਹਜ਼ਾਰ ਰੁਪਏ ਦੀ।
ਸਤਾਹਠ ਹਜ਼ਾਰ ਦੀ, ਮਾਨਤਾਨ ਹੋ ਜੂ?
ਹਾਂਜੀ ਹਾਂ, ਥੋੜਾ ਘਣਾ ਕਰ ਦਾਂਗੇ।
ਓਕੇ ਬਾਈ, ਸਤਾਹਠ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਕੋਈ ਚੱਕਰ ਨਹੀਂ ਹੋ ਜਾਊਗਾ।
ਬਾਕੀ ਆ ਢਿੱਲਾਂ ਢੁੱਲਾਂ ਨੇ ਕੱਢ ਜਾਣੀਆਂ।
ਬਹੁਤ ਢਿੱਲਾਂ ਪਈਆਂ ਹਲੇ, ਕੱਚੀ ਕੱਚੀ ਆ।
ਹਾਂਜੀ ਹਾਂਜੀ, ਠੰਡੀ ਠੰਡੀ ਬਹੁਤ, ਬਾਕੀ ਐਨ ਖਰਾਬ ਕਰਨ ਵਾਲੀ ਆ।
ਹੂੰ, ਜਿਵੇਂ ਮਰਜ਼ੀ ਆ।
ਬਾਕੀ ਆ ਢਿੱਲਾਂ ਭਰ ਜਾਣਗੀਆਂ ਨੇ ਪੰਜਾਂ ਚਾਰਾਂ ਦਿਨਾਂ ਚ ਬਾਈ। ਲਾਉਣ ਲੱਗ ਗਈ ਹੁਣ, ਮੂਹਰੇ ਲੇਵਾ ਬਹੁਤ ਲਈ ਫਿਰਦੀ ਆ।
ਸਹੀ ਸਹੀ ਗੱਲ ਆ ਬਾਈ। ਹੂੰ, ਕੱਚੀ ਕੱਚੀ ਆ ਬਸ ਇਕੱਲੀ, ਅੰਦਾਜ਼ਾ ਉਸ ਹਿਸਾਬ ਨਾਲ ਲਾਇਓ, ਕੋਈ ਬਾਹਲੇ ਦਿਨਾਂ ਦੀ ਨਹੀਂ ਕੱਚੀ।
ਹਾਂ, ਕੱਚੀ ਹੈ ਬਸ ਪੰਜ ਚਾਰ ਦਿਨ ਦੀ। ਹਾਂ, ਬਾਕੀ ਪੰਜ ਚਾਰ ਦਿਨ ਬਾਹਲੇ ਵੀ ਨਹੀਂ ਗਈ, ਜੀਜੂ ਲਾ ਜਾਂਦਾ ਪਸ਼ੂ ਜਾ ਕੇ।
ਸਹੀ ਗੱਲ ਆ, ਸਹੀ ਆ ਬਾਈ।
ਹਾਂਜੀ।
ਅੱਗੇ ਆ ਗਈ ਭਰਾ ਤਿੰਨ ਨੰਬਰ।
ਹਾਂ, ਇਹ ਹੈਰ ਸ਼ਹਿਰ ਚ ਆ ਗਈ ਜੀ।
ਠੀਕ ਆ ਬਾਈ, ਇਹ ਕਿੰਨੇ ਕੁ ਦਿਨ ਲਊ?
ਹਾਂਜੀ, ਇਹ ਵੀ ਦੂਜਾ ਸੂਆ ਜੀ। ਦਿਨ ਬਸ ਇਹ ਲੈ ਜੂਗੀ ਪੰਜ ਛੇ ਦਿਨ।
ਠੀਕ ਆ ਬਾਈ, ਕਿੰਨਾ ਰਿਕਾਰਡ ਇਹਦਾ ਬਾਈ?
ਹਾਂਜੀ, ਇਹਦਾ ਅਠਾਰਾਂ ਲੀਟਰ ਦਾ ਉਹਨਾਂ ਨੇ ਕਿਹਾ ਪਹਿਲੇ ਸੂਏ ਦਾ, ਵੀਹ ਬਾਈ ਐਲ ਕੀ ਪਿਆਊਗੀ। ਬਾਕੀ ਥਾਨ ਤੁਹਾਨੂੰ ਵਿਖਾਓ ਜੀ ਕਿੰਨਾ ਚੰਗਾ।
ਕੱਚੀ ਆ ਇਕੱਲੀ ਹਨਾ।
ਹਾਂ, ਕੱਚੀ ਹੈ ਬਸ, ਲਾਉਣ ਲੱਗ ਗਈ ਹੁਣ।
ਢਿੱਲ ਦਿਖਾ ਦੇ ਪਹਿਲਾਂ ਤਾਂ, ਢਿੱਲ ਬਹੁਤ ਪਈ ਆ, ਥਣ ਵੀ ਬਾਹਲਾ ਚੰਗਾ।
ਹਾਂ, ਬਾਕੀ ਆ ਥਾਨ ਦੀ ਕੁਆਲਿਟੀ ਮੈਂ ਵੇਖ ਲਓ ਲੋਕ,
ਲੈ ਸਾਰੀਆਂ ਢਿੱਲਾਂ ਕੱਢਣੀਆਂ ਫਿਰ ਕਰਮ ਵਾਲੀ ਸੋਹਣਾ, ਥੋੜਾ ਕੈਮਰੇ ਤੋਂ ਜੱਕਦੀ ਆ, ਕੱਲੀ ਕੱਚੀ ਕੱਚੀ ਆ।
ਥੋੜਾ ਡਰਦੀ ਆ। ਹਾਂ ਹਾਂ, ਬਾਕੀ ਥਾਨ ਤੁਹਾਨੂੰ ਵੇਖੋ ਕਿੱਡਾ ਸੋਹਣਾ ਹੈ।
ਵੇਖੀ ਥਣ ਬਾਹਲਾ ਚੰਗਾ ਲੇਵਾ ਲੱਗਿਆ ਕਰਮ ਵਾਲੀ ਨੂੰ।
ਥਾਨ 'ਚ ਜਿੰਨਾ ਸੋਹਣਾ ਥਾਨ ਲੱਗਾ, ਚਵਾਈ ਵੀ ਉਨੀ ਮੋਟੀ ਮੋਟੀ ਧਾਰ ਆ।
ਹੂੰ, ਸਹੀ ਗੱਲ, ਠੀਕ ਆ।
ਆਪਾਂ ਖਿੱਚੀ ਆ ਨਾ, ਵਰੀ ਆ। ਹਾਂਜੀ,
ਹੂੰ, ਖੋਲ ਦੇ ਬੜੀ ਤੋਰ ਦੇ ਐ ਸ਼ਹਿਰ।
ਬਾ ਪੰਜਾਂ ਚਾਰਾਂ ਦਿਨਾਂ ਚ ਇਹਨੇ ਵਧੀਆ ਲੇਵਾ ਭਰ ਦੇਣਾ, ਵੀਹ ਬਾਈ ਕਿਲੋ ਇਹ ਵੀ ਪਿਆਊਗੀ ਪਈ ਆਰਾਮ ਨਾਲ।
ਓਕੇ ਬਾਈ।
ਬਾਕੀ ਵੱਡੀ ਆ ਕਿ ਨਹੀਂ, ਛੋਟੀ ਤਾਂ ਹੈ ਹੀ ਨਹੀਂ ਕੋਈ।
ਹੂੰ, ਸਹੀ ਗੱਲ ਆ, ਤੇ ਤਿਆਰੀ ਇਹਦੀ ਵੀ ਬਹੁਤ ਚੰਗੀ ਆ ਹਨਾ।
ਬਹੁਤ ਚੰਗੀ, ਬਹੁਤ ਚੰਗੀ। ਬਾਕੀ ਮੇਨ ਗੱਲ ਤਾਂ ਥਣਾਂ ਦੀ ਹੁੰਦੀ ਹੈ ਬਈ ਯਾਰ, ਥਣਾਂ ਦੀ ਕੁਆਲਿਟੀ ਹੁਣ ਐ ਤਾਂ ਨਹੀਂ ਥੱਲੇ ਬੈਠੇ ਚੁੱਲ ਚੁੱਲ ਚੋਈ ਜਾਵਾਂਗੇ।
ਹੂੰ, ਸਹੀ ਗੱਲ ਆ, ਜਿੱਦੇ ਵੜ ਸਹੀ ਆ ਬਾਈ, ਕੱਢ ਜਾਣੀਆਂ ਲੈ।
ਆ ਢਿੱਲਾ ਢੁੱਲਾ ਨੇ ਕੱਢ ਜਾਣਗੇ। ਹਾਂ, ਕਾਗਜ਼ ਵਰਗਾ ਲੇਵਾ ਪਿਆ ਲਓ।
ਸਹੀ ਗੱਲ ਆ, ਕੱਚੀ ਕੱਚੀ ਆ ਕੱਲੀ।
ਹਾਂ, ਕੋਈ ਖਾਸ ਕੱਚੀ ਵੀ ਨਹੀਂ, ਐਵੇਂ ਕਹਿੰਦਾ ਦਸ ਦਿਨ ਵੀ ਬਾਹਰ ਨਹੀਂ ਲੈਂਦੀ ਬਈ, ਪੰਜ ਛੇ ਦਿਨ ਹੀ ਲਊਗੀ।
ਸਹੀ ਗੱਲ ਆ ਬਾਈ। ਹੂੰ, ਇਹਦਾ ਮੁੱਲ ਭਰਾ ਜਾਇਜ਼
ਇਹਦਾ ਸੱਤਰ ਚੋਂ ਮਾਨ ਕਰ ਦਾਂਗੇ।
ਸੱਤਰ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਬਾਈ। ਵੈੜ ਚੰਗੀ ਆ, ਕੱਲੀ ਕੱਚੀ ਕੱਚੀ ਆ।
ਹਾਂ, ਦੁੱਧ ਵੀਹ ਕਿਲੋ ਦੀ ਗਾਰੰਟੀ ਤੇ ਭੇਜ ਦਾਂਗੇ ਬਾਈ ਯਾਰ, ਗਾਂ ਸੇਵਾ ਹੋ ਅਗਲੇ ਦੀ ਕਿ ਨਹੀਂ।
ਠੀਕ ਆ ਬਾਈ, ਸਹੀ ਆ ਬਾਈ।
ਇੰਨੇ ਦਾ ਆਪਣਾ ਗਾਰੰਟੀ ਮਾਨ ਵੀ ਹੈਗਾ ਇਹਦੇ ਤੇ, ਗਾਰੰਟੀ ਦਿੱਤੀ ਹੈ ਬੰਦੇ ਖਾਸ ਤੋਂ ਲਈ ਹੈ।
ਹੂੰ, ਸਹੀ ਆ। ਅੱਗੇ ਆ ਗਈ ਚਾਰ ਨੰਬਰ।
ਹਾਂ, ਇਹ ਜਰਸੀ ਕ੍ਰਾਸ ਤੇ ਸਾਹੀਵਾਲ ਆ ਗਈ।
ਠੀਕ ਆ ਬਾਈ, ਕਿੰਨੇ ਕਿੰਨੇ
ਹਾਂਜੀ, ਇਹ ਲੈ ਜੂ ਹਜੇ ਹਫਤਾ ਜੀ।
ਹਫ਼ਤੇ ਦੀ ਕੱਚੀ।
ਹਾਂ, ਢਿੱਲਾ ਢੁੱਲਾ ਵਿਖਾ ਦੋ, ਸਾਨੂੰ ਬਹੁਤ ਚੰਗਾ ਲੱਗਾ ਜੀ।
ਕਿੰਨਾ ਰਿਕਾਰਡ ਇਹਦਾ ਬਾਈ?
ਇਹਦਾ ਹੈਗਾ ਸੋਲਾਂ ਕੁ ਲੀਟਰ ਦਾ ਜੀ।
ਖੋਲੀ ਬਾਈ ਤੋਰੀ।
ਬਾਕੀ ਚਾਰੂ ਚੂਰੂ ਬਹੁਤ ਆ, ਕਹਿਣ ਨੂੰ ਚਾਰੇ ਹੀ ਐ ਕਹਿੰਦੇ ਧੱਕੇ ਨਾਲ ਖਿੱਚਣੀਆਂ ਪੈਂਦੀਆਂ ਪਾਸੇ।
ਹੂੰ, ਠੀਕ ਆ ਬਾਈ। ਹੂੰ, ਫੇਸ ਦੀ ਬਿਊਟੀ ਚੈੱਕ ਕਰ ਲਓ ਬਾਈ,
ਬਾਕੀ ਦੁੱਧ ਫੈਂਟ ਵਾਲਾ ਪਾਉਣਾ ਇਹਨਾਂ ਨੇ। ਆਹ ਮੁੱਢੀ ਜ਼ਰੂਰ ਹੈਗੀ ਮਾੜੀ ਜਿਹੀ ਇੰਚੀ ਕੁ ਦੀ।
ਇੰਨੇ ਕੁ ਦਾ ਤਾਂ ਕੋਈ ਚੱਕਰ ਨਹੀਂ ਹਨਾ।
ਹਾਂ
ਊਂ ਦੁੱਧ ਇਹਨੇ ਮੱਝ ਨਾਲ ਦਾ ਹੀ ਦੇ ਦੇਣਾ ਕਰਮ ਵਾਲੀ ਨੂੰ, ਫੈਂਟ ਫੁੰਡ ਫੁੱਲ ਆਊ ਇਹਦੀ।
ਹਾਂ, ਮੱਝ ਨਾਲ ਦਾ ਹੀ। ਸਹੀ ਗੱਲ ਹੈ। ਮੈਂ ਪੱਠਿਆਂ ਤੋਂ ਲਾ ਲਓ ਧੱਕੇ ਨਾਲ ਵੜਦੀ ਆ ਖਿੱਚ ਖਿੱਚ।
ਹੂੰ, ਸਹੀ ਗੱਲ ਆ, ਗਰਮੀ ਗੁਰਮੀ ਨਹੀਂ ਮੰਨਣੀ, ਫੈਂਟ ਫੁੱਲ ਆਊ।
ਨਾ ਨਾ, ਜਮਾ ਹੀ ਨਹੀਂ ਬਈ, ਕੱਦ ਕਾਠ ਵਾਲੀਆਂ ਨਾਲੇ ਪੂਰੀ ਡਬਲ ਆਈ।
ਸਹੀ ਗੱਲ ਆ ਬਾਈ, ਕੱਲੀ ਕੱਚੀ ਕੱਚੀ ਆ।
ਦੁੱਧ ਸਤਾਰਾਂ ਅਠਾਰਾਂ ਕਿਲੋ ਪਿਆਊ।
ਹੂੰ,
ਮੇਨ ਗੱਲ ਥਲਾਂ ਦੀ ਥਾਨ ਆਪਣੇ ਵੇਖ ਲਓ, ਤੁਹਾਨੂੰ ਦਿਸੀ ਜਾਂਦੇ।
ਕਲਰ ਕੁਲਰ ਬੜਾ ਚੰਗਾ ਕਰਮ ਵਾਲੀ ਦਾ ਹਨਾ।
ਹਾਂ ਹਾਂ, ਪੂਰੀ ਆਪਣੇ ਕੋਲ ਥੋੜੇ ਆਏ ਕਰਕੇ ਪਸ਼ੂ ਥੋੜੇ ਟੁੱਟ ਜਾਂਦੇ ਆ।
ਹੂੰ, ਓਕੇ। ਹੂੰ,
ਹਾਂ, ਬਾਕੀ ਤੇਰੇ ਸਾਹਮਣੇ ਖੁਰਨੀ ਦੇ ਵਿੱਚ ਵੜਦੀ ਆ।
ਕੀ ਮੁੱਲ ਜਾਇਜ਼
ਇਹ ਦੇ ਦਾਂਗੇ ਆਪਾਂ ਪਚਵੰਜਾ ਦੀ।
ਮਾਨਤਾਨ ਵਿੱਚੋਂ?
ਹਾਂਜੀ, ਕਰ ਦਾਂਗੇ।
ਠੀਕ ਆ ਬਾਈ, ਪਚਵੰਜਾ ਹਜ਼ਾਰ ਦੀ ਵੜ ਬਾਈ ਕਹਿੰਦਾ ਦੇ ਦਿਆਂਗੇ, ਵਿੱਚੋਂ ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜੂ।
ਕੱਚੀ ਕੱਚੀ ਦਾ ਮੁੱਲ ਆ ਸੂਈ ਦਾ, ਤਾਂ ਪੱਠਿਆਂ ਨਾਲ ਵੇਖ ਲਓ, ਧੱਕੇ ਨਾਲ ਪੈਂਦੀ ਹੈ ਚਾਰ ਨੂੰ ਤਾਂ।
ਸਹੀ ਗੱਲ ਆ ਬਾਈ।
ਚਾਰੂ ਦਾ ਵਾਧੂ ਆ ਯਾਰ।
ਚਾਰੂ ਬਹੁਤ ਸੀ।
ਹੂੰ
ਆ ਵੇ ਲਓ, ਧੱਕੇ ਨਾ ਖਾਊਗੇ ਉਹਦੇ ਮੂਹਰੋਂ ਜਾ ਕੇ।
ਸਹੀ ਗੱਲ ਆ, ਚੰਗਾ ਚਾਰ ਚੂਰ ਪੈ ਗਿਆ ਨਾ, ਸੇਵਾ ਹੋ ਗਈ, ਦੁੱਧ ਵਧੀਆ ਦੇ ਦੂਗਾ।
ਹਾਂ ਹਾਂ, ਨਾ ਨਾ ਦੁੱਧ ਵਧੀਆ ਪਾਊ, ਸਤਾਰਾਂ ਅਠਾਰਾਂ ਕਿਲੋ ਪਾ ਦੂਗੀ।
ਚਾਰੂ ਪਸ਼ੂ ਦੁੱਧ ਕੱਢ ਜਾਂਦਾ।
ਹੁਣ ਕੱਦ ਚ ਬਾਹਰ ਇੱਕੋ ਜਿਹੀਆਂ ਚਾਰੇ, ਐ ਨੀ ਕਿ ਨਿੱਕੀਆਂ ਲਾਵਾਂ ਹੋਣਗੀਆਂ।
ਹੂੰ ਛੋਟੀ ਨਾ ਮੰਨੇ। ਸਹੀ ਗੱਲ ਆ ਬਾਈ। ਹੂੰ ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ।
ਹਾਂ।
ਧੰਨਵਾਦ।